ਖਬਰ ਪਟਿਆਲਾ ਪੰਜਾਬ ਤੋਂ ਹੈ। ਪਟਿਆਲਾ ਦੇ ਬੀ ਟੈਂਕ ਏਰੀਏ ਦੇ ਕੋਲ ਸੰਜੀ ਅ, ਸੰਜੀਵਨੀ ਗਲੀ ਦੇ ਵਿੱਚ ਅ, ਡਾਇਰੀਆ ਫੈਲਣ ਦੇ ਨਾਲ ਮੁਹੱਲੇ ਦੇ ਵਿੱਚ ਬੱਚੇ ਤੇ ਬਜ਼ੁਰਗ ਹੋ ਰਹੇ ਲਗਾਤਾਰ ਬਿਮਾਰ। ਇਹ ਤਸਵੀਰਾਂ ਦੇਖ ਸਕਦੇ ਹੋ, ਪਿਛਲੇ ਕਈ ਮਹੀਨਿਆਂ ਤੋਂ ਸੀਵਰੇਜ ਬਲੋਕ ਹੋਣ ਦੇ ਕਾਰਨ ਸੰਜੀਵਨੀ ਗਲੀ ਦੇ ਵਿੱਚ ਲਗਾਤਾਰ ਫੈਲ ਰਹੀ ਡਾਇਰੀਆ ਦੀ ਬਿਮਾਰੀ, ਜਿਹਦੇ ਕਰਕੇ ਬੱਚੇ ਤੇ ਬਜ਼ੁਰਗਾਂ ਦੇ ਅ, ਉਤੇ ਬਿਮਾਰੀ ਫੈਲਣ ਦੇ ਕਾਰਨ ਕਾਫੀ ਬਿਮਾਰ ਨਜ਼ਰ ਆ ਰਹੇ ਨੇ।
ਸਰ, ਕੀ ਨਾਮ ਹੈ ਤੁਹਾਡਾ?
ਰੋਹਿਤ ਸ਼ਰਮਾ ਜੀ।
ਰੋਹਿਤ ਸ਼ਰਮਾ ਜੀ, ਕਿਹੜਾ ਏਰੀਆ ਹੈ?
ਇਹ ਬੀ ਟੈਂਕ ਦਾ ਜੀ।
ਜੀ, ਸੋ ਕਿੰਨ ਅਹ, ਕਿੰਨਾ ਕੁ ਸੀਵਰੇਜ ਬਲੌਕ ਹੈ ਜੀ, ਕਦ ਤੋਂ ਬਲੌਕ ਹੈ ਜੀ?
ਇਹ ਤਿੰਨ ਚਾਰ ਮਹੀਨਿਆਂ ਤੋਂ ਬਲੌਕ ਹੈ ਜੀ।
ਅੱਛਾ, ਕਿੰਨੇ ਕੁ ਲੋਕ ਬਿਮਾਰ ਨੇ ਜੀ ਤੁਹਾਡੇ ਤੋਂ?
ਇਹ ਸ- ਸਾਡੇ ਤਕਰੀਬਨ ਸਾਰੇ ਹੀ ਬਿਮਾਰ ਹੈ ਜੀ, ਬੱਚੇ ਵੀ, ਬੜੇ ਵੀ ਜੀ। ਮੈਨੂੰ ਖੁਦ ਬੁਖਾਰ ਚੱਲਿਆ ਬਈ, ਇੱਕ ਹਫਤਾ ਹੋ ਗਿਆ ਜੀ।
ਸੋ ਕਦ ਤੋਂ ਇਹ ਦਿੱਕਤ ਆ ਰਹੀ ਹੈ ਜੀ?
ਇਹ ਦਿੱਕਤ ਇਹ ਇਹ ਤਿੰਨ ਚਾਰ ਮਹੀਨੇ ਤੋਂ ਦੱਸਿਆ ਜੀ, ਬ- ਖਰਾਬ ਚੱਲ ਰਿਹਾ, ਸੀਵਰੇਜ ਓਵਰਫਲੋ ਹੋ ਰਿਹਾ ਜੀ।
ਸੋ ਅਹ, ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਪੂਰੀ ਤਰ੍ਹਾਂ ਬ- ਹੁਣ ਅਸੀਂ ਬਾਹਰ ਸਕੂਟਰ ਲੈ ਕੇ ਜਾਂਦੇ ਹਾਂ, ਅੰਦਰ ਲੈ ਕੇ ਆਉਂਦੇ ਹਾਂ, ਪੈਰ ਸਾਰੇ ਉਹੀ ਲਿਬੜੇ ਹੋਈ ਅੰਦਰ ਜਾਂਦੇ ਆ ਜੀ ਵਹੀਕਲ ਦੇ ਜੀ।
ਸੋ ਇਹ ਪਰ- ਅਹ, ਕਿਹਦੀ ਅਣਗਹਿਲੀ ਕਿਹਦੀ ਹੈਗੀ?
ਇਹ ਪ੍ਰਸ਼ਾਸਨ ਦੀ ਅਣਗਹਿਲੀ ਹੈ ਜੀ ਸਾਰੀ।
ਪ੍ਰਸ਼ਾਸਨ ਨੂੰ ਕੋਈ ਤੁਸੀਂ ਅਹ, ਅਹ, ਦੱਸਿਆ ਸੀਗਾ ਕੰਪਲੇਂਟ?
ਹਾਂਜੀ, ਕਿੰਨੀ ਵਾਰ ਕੰਪਲੇਂਟ ਕਰ ਚੁੱਕੇ, ਆਉਂਦੇ ਆ, ਚਲੇ ਜਾਂਦੇ ਆ, ਲੇਕਿਨ ਕੋਈ ਹਿੱਲਾ ਨਹੀਂ ਨਿਕਲਦਾ ਜੀ ਇਹਦਾ ਕੋਈ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਹੇਸ਼ ਕਪੂਰ ਜੀ।
ਅਹ, ਕਪੂਰ ਸਾਹਿਬ, ਅਹ, ਕਿਹੜੇ ਏਰੀਆ ਜੀ ਤੁਹਾਡਾ?
ਇਹ ਸੰਜੀਵਨੀ ਸਟਰੀਟ, ਗਲੀ ਨੰਬਰ ਤਿੰਨ ਹੈ ਜੀ, ਬੀ ਟੈਂਕ ਏਰੀਆ।
ਜੀ ਸਰ, ਅਹ, ਕੀ ਕੀ ਕਾਰਨ ਹੈ ਸੀਵਰੇਜ ਚੋਕ ਕਿੰਨੀ ਦੇਰ ਤੋਂ ਹੈ?
ਸਰ, ਸੀਵਰੇਜ ਚੋਕ ਪਤਾ ਨਹੀਂ ਪਿੱਛੇ ਤੋਂ ਹੈ, ਪਿਛਲੇ ਤਿੰਨ ਚਾਰ ਮਹੀਨੇ ਤੋਂ ਪ੍ਰੋਬਲਮ ਚੱਲ ਰਹੀ ਹੈ। ਨਾਲੀਆਂ ਵੀ ਓਵਰਫਲੋ ਹੁੰਦੀਆਂ, ਨਾਲੀਆਂ ਵਾਲੇ ਆ ਕੇ ਸਫਾਈ ਕਰ ਜਾਂਦੇ ਆ ਸਾਡੇ ਕੰਪਲੇਂਟ ਤੇ, ਲੇਕਿਨ ਉਹਨਾਂ ਦਾ ਬਾਰ ਬਾਰ ਆ ਕੇ ਨਾਲੀਆਂ ਜਿਹੜੀਆਂ ਸੀਵਰੇਜ ਦੇ ਨਾਲ ਜੁੜੀਆਂ ਹੋਈਆਂ ਮੁਹੱਲੇ 'ਚ, ਤੇ ਇਹਨਾਂ ਦੀ ਜਾਂ ਤਾਂ ਨਾਲੀਆਂ ਸੈਪਰੇਟ ਕਰਾਈਆਂ ਜਾਵੇ ਤਾਂ ਕਿ ਨਾਲੇ ਪ੍ਰੋਪਰ ਚੱਲੇ। ਉਹ ਸੀਵਰੇਜ ਜਦੋਂ ਚੋਕ ਹੁੰਦਾ ਹੈ, ਨਾਲੀਆਂ ਰਾਹੀਂ ਪਾਣੀ ਬੈਕ ਮਾਰ ਜਾਂਦਾ ਹੈ ਔਰ ਸਾਰੇ ਮੁਹੱਲੇ 'ਚ ਪਾਣੀ ਹੋ ਜਾਂਦਾ ਹੈ।
ਕਿੰਨਾ ਕੁ ਡਾਇਰੀਆ ਫੈਲਿਆ ਹੋਇਆ ਇਸ ਏਰੀਏ ਵਿੱਚ?
ਸਰ, ਮੁਹੱਲੇ 'ਚ ਤਕਰੀਬਨ ਪੰਜਾਹ ਪਰਸੈਂਟ ਤੋਂ ਉੱਤੇ ਬ- ਬੱਚੇ ਬਿਮਾਰ ਬੈਠ ਪਏ ਆ ਜੀ, ਬਜ਼ੁਰਗ ਬਿਮਾਰ ਪਏ ਆ, ਸਭ ਨੂੰ ਈਵਨ ਬੁਖਾਰ ਹੋ ਰਿਹਾ। ਈਵਨ ਮੈਂ ਤਿੰਨ ਦਿਨ ਚਾਰ ਦਿਨ ਤੋਂ ਮੈਂ ਬਿਮਾਰ ਪਿਆ, ਮੈਂ ਘਰੋਂ ਬਿਮਾਰ ਪਿਆ ਸਾਰੇ। ਇਸ ਕਰਕੇ ਸਾਰਾ ਮੁਹੱਲਾ ਦੁਖੀ ਹੈ ਜੀ।
ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ?
ਪ੍ਰਸ਼ਾਸਨ ਨੂੰ ਅਪੀਲ ਇਹ ਕਰਦੇ ਹਾਂ ਕਿ ਜਿਵੇਂ ਡੀਸੀ ਸਾਹਿਬ ਨੇ ਕਿਹਾ ਸੀ ਕਿ ਬਰਸਾਤ ਤੋਂ ਪਹਿਲਾਂ ਪਹਿਲਾਂ ਅਸੀਂ ਸਾਰੇ ਗ- ਸੀਵਰੇਜ ਨਾਲੇ ਸਾਫ਼ ਕਰਾਵਾਂਗੇ, ਲੇਕਿਨ ਇਸ ਤਰਫ ਕੋਈ ਨਾ ਆਇਆ, ਨਾ ਕੋਈ ਫੋਗਿੰਗ ਹੋ ਰਹੀ ਹੈ, ਨਾ ਕੋਈ ਸੀਵਰੇਜ ਸਾਫ਼ ਕਰਨ ਵਾਸਤੇ ਆ ਰਿਹਾ, ਨਾ ਕੋਈ ਇੱਧਰ ਧਿਆਨ ਦੇ ਰਿਹਾ। ਬਾਰ-ਬਾਰ ਕੰਪਲੇਂਟ ਕਰਨ ਤੇ ਵੀ ਕੋਈ ਧਿਆਨ ਨਹੀਂ ਦੇ ਰਿਹਾ।
ਹੁਣ ਕੀ ਅਪੀਲ ਕਰਦੇ ਹੋ?
ਹੁਣ ਅਸੀਂ ਅਪੀਲ ਇਹ ਕਰਦੇ ਹਾਂ, ਜਲਦੀ ਤੋਂ ਜਲਦੀ ਸਾਡੇ ਸੀਵਰੇਜ ਸਾਫ਼ ਕਰਾਏ ਜਾਵੇ ਤਾਂ ਕਿ ਲੋਕਾਂ ਨੂੰ ਰ- ਬਿਮਾਰੀਆਂ ਤੋਂ ਰਾਹਤ ਮਿਲ ਸਕੇ। ਮੱਖੀ ਮੱਛਰ ਦਾ ਸੀਜ਼ਨ ਹੈ ਜੀ ਅੱਜ ਕੱਲ੍ਹ, ਉਸ ਤੋਂ ਬਚਾ ਰਹੇ। ਹ- ਹਰੇਕ ਦੇ ਘਰਾਂ 'ਚ ਗੰਦੇ ਪਾਣੀ ਦੇ ਛਿੱਟੇ ਜਾ ਰਹੇ ਆ, ਗੰਦੇ ਪਾਣੀ ਨਾਲ ਅੰਦਰ ਅੰਦਰ ਤੱਕ ਜਾ ਰਹੇ ਆ। ਸ- ਪੂਰੇ ਮੁਹੱਲੇ ਸਮੈਲ ਫੈਲੀ ਹੋਈ ਹੈ, ਉਹ ਸਾਰੀ ਦੂਰ ਹੋਏ, ਪ੍ਰਸ਼ਾਸਨ ਜਲਦੀ।